ਲੱਗਿਆ। ਪਤਾ ਤਾਂ ਉਹਨੂੰ ਲੱਗਦਾ ਨਾ ਜਿਹਨੂੰ Sikhi ਦੀ ਲੋੜ ਹੁੰਦੀ। ਜਿਹੜੀ ਚੀਜ਼ ਦੀ ਮੈਨੂੰ ਭੁੱਖ ਤਾਂ ਮਿਲਦੀ ਨਹੀਂ, ਉਹ ਤਾਂ ਬੋਲਦੇ ਹੀ ਨਹੀਂ। ਜਿਹੜੀ Gurbani ਕਹਿੰਦੀ ਉਹ ਤਾਂ ਗੱਲ ਬੋਲਦੇ ਨਹੀਂ, ਇਹ ਤਾਂ ਹੋਰੇ ਕੁਝ ਬੋਲੀ ਬੋਲਣ ਲੱਗ ਗਏ। ਇਹ ਬੋਲੀ ਮਨਮੁਖਾਂ ਵਾਲੀ ਬੋਲਣ ਲੱਗ ਗਏ, ਮਨਮੁਖਾਂ ਵਾਲੀ ਅਰਦਾਸ ਹੈ ਸਾਰੀ। ਮਨਮੁਖੇ ਜ਼ਿਆਦਾ ਹੁੰਦੇ ਨੇ, ਭੀੜ ਮਨਮੁਖਾਂ ਦੀ ਹੁੰਦੀ ਹੈ, ਗੁਰਮੁਖਾਂ ਦੀ ਭੀੜ ਕਦੇ ਹੋਈ ਹੋਈ ਨਹੀਂ। ਨਾ ਗੁਰਮੁਖਾਂ ਦੀ ਕਦੇ ਭੀੜ ਹੋਵੇ ਨਾ ਹੁੰਦੀ ਹੋ ਹੁੰਦੀ ਹੈ। ਭੀੜ ਤਾਂ ਹਮੇਸ਼ਾ ਮਨਮੁਖਾਂ ਦੀ ਹੁੰਦੀ ਹੈ। ਮਸਕੀਨ ਕਹਿੰਦਾ ਹੁੰਦਾ ਸੀ ਨਾ, ਭੇਡਾਂ ਦੀ ਭੀੜ ਹੁੰਦੀ ਹੈ, ਸ਼ੇਰਾਂ ਦੀ ਭੀੜ ਨਹੀਂ ਹੁੰਦੀ। ਸ਼ੇਰ ਕਿੰਨੇ ਕੁ ਹੋ ਜਾਣਗੇ? ਦੋ ਚਾਰ ਲੱਖ ਸ਼ੇਰ ਕਿਤੇ ਦੇਖਿਆ ਇਕੱਠਾ? ਦੋ ਚਾਰ ਲੱਖ ਕਦੇ ਸ਼ੇਰ ਕਿਸੇ ਨੇ ਦੇਖਿਆ ਇਕੱਠਾ? ਵਿੱਚ ਤਾਂ ਕਰੋੜਾਂ ਬੰਦੇ ਹੁੰਦੇ ਨੇ ਉੱਥੇ ਤੀਰਥਾਂ ਤੇ, ਉੱਥੇ ਕਾਹਦੇ ਇੰਨੇ ਇਕੱਠੇ ਹੋ ਜਾਂਦੇ ਨੇ? ਇਲਾਹਾਬਾਦ ਜਾਂ ਨਹਾਉਣ ਹੁੰਦਾ ਕੁੰਭ ਦਾ, ਕਰੋੜ ਬੰਦਾ ਨਹਾ ਲੈਂਦਾ ਉੱਥੇ, ਇਕੱਠੇ ਹੋ ਜਾਂਦੇ ਨੇ। ਪਰ ਗੁਰਮੁਖ ਇੱਕ ਵੀ ਨਹੀਂ ਜਾਂਦਾ ਉੱਥੇ ਨਹਾਉਣ। ਗੁਰਮੁਖ ਨੇ ਕੀ ਜਾਣਾ ਨਹਾਉਣ? ਕਿਉਂਕਿ ਤੀਰਥ ਬੜਾ ਹਰ ਕਾ ਦਾਸ, ਹਰ ਕਾ ਦਾਸ ਤਾਂ ਤੀਰਥ ਤੋਂ ਬੜਾ, ਉੱਥੇ ਕੀ ਕਰਨ ਜਾਊਗਾ? ਹਰ ਕਾ, Gurbani ਕੀ ਕਹਿੰਦੀ? ਤੀਰਥ ਬੜਾ ਹਰ ਕਾ ਦਾਸ, ਹਰ ਕਾ ਦਾਸ ਬੜਾ, ਤੀਰਥ ਛੋਟਾ ਹੈ। ਤੀਰਥ ਤਾਂ ਹਰ ਕਾ ਦਾਸ ਜਿੱਥੇ ਬੈਠਾ ਸੀ ਉਹ ਬਣਾ ਲਿਆ ਲੋਕਾਂ ਨੇ। ਲੋਕਾਂ ਨੇ ਜਿੱਥੇ ਹਰ ਕਾ ਦਾਸ ਬੈਠਾ ਸੀ ਕਿਤੇ ਜਾ ਕੇ, ਜਿੱਥੇ Guru ਸਾਹਿਬ ਨੇ ਘੋੜਾ ਬੰਨਿਆ ਸੀ ਉਹਨੂੰ ਤੀਰਥ ਬਣਾ ਲਿਆ। ਉਹ Guru ਵਾਲੀ ਗੱਲ ਛੱਡਤੀ, ਉਹਨੇ ਕੀ ਕਿਹਾ? ਤੀਰਥ ਐਂ ਬਣਦੇ ਹੁੰਦੇ ਨੇ। ਤੀਰਥ ਕਿਵੇਂ ਬਣਦੇ ਨੇ? ਜਿੱਥੋਂ ਨੌਵੇਂ ਪਾਤਸ਼ਾਹ ਨੂੰ ਬੇਇੱਜ਼ਤ ਕਰਕੇ ਕੱਢਿਆ ਉਹ ਸਾਡਾ ਤੀਰਥ ਹੈ। ਨਰਾਦਰੀ ਕਰਕੇ ਕੱਢਿਆ ਨਾ ਅੰਮ੍ਰਿਤਸਰ ਦੇ ਨੌਵੇਂ ਪਾਤਸ਼ਾਹ ਨੂੰ, ਉਹ ਸਾਡਾ ਤੀਰਥ ਹੈ। ਕੀ ਉਹਨੂੰ ਤੀਰਥ ਮੰਨੀਏ ਅਸੀਂ? ਤੀਰਥ ਕਿਉਂ ਹੈ? ਕਿਉਂਕਿ ਪੰਜਵੇਂ ਪਾਤਸ਼ਾਹ ਦੇ ਹੱਥਾਂ ਦਾ ਬਣਿਆ ਹੋਇਆ ਸੀ, ਚੌਥੇ ਪਾਤਸ਼ਾਹ ਦੀ ਹੁਕਮ ਨਾਲ ਬਣਿਆ ਸੀ, ਤੇ ਨੌਵੇਂ ਪਾਤਸ਼ਾਹ ਚੌਥੇ ਪਾਤਸ਼ਾਹ 'ਚ ਫਰਕ ਹੈ। ਫਿਰ ਕੋਈ ਫਰਕ ਰਹਿ ਗਿਆ ਕੋਈ? ਪੰਜਵੇਂ ਪਾਤਸ਼ਾਹ ਨੂੰ ਕੱਢ ਦਿੱਤਾ ਸੀ, ਉੱਥੋਂ ਜਾਣਾ ਪੈ ਗਿਆ ਸੀ।
ਇਹ ਗੱਲਾਂ ਕੌਣ ਵਿਚਾਰੂਗਾ? ਅਸੀਂ ਕਿਉਂ ਵਿਚਾਰੀਏ? ਸਾਨੂੰ ਤਾਂ ਦੜਾ ਦੜ ਮਾਇਆ ਹੁੰਦੀ ਹੈ, ਅਸੀਂ ਘਾਟਾ ਪਾਉਣਾ ਗੱਲਾਂ ਕਰਕੇ। ਜੇ ਗੱਲਾਂ ਵਿਚਾਰ ਲਈਆਂ ਸੰਗਤ ਮਾਇਆ ਦੇਣ ਤੇ ਹਟ ਜੂ, ਜਾਣ ਤੇ ਹਟ ਜੂ। ਉੱਥੇ ਸਿਰਫ ਜਾਣ ਤੇ ਹਟ ਜੂਗੀ ਸੰਗਤ, ਮਾਇਆ ਬੰਦ ਹੋ ਜੂਗੀ। ਇਸ ਕਰਕੇ ਨਹੀਂ ਵਿਚਾਰਦੇ ਨਾ ਗੱਲਾਂ। ਉਹ ਤੀਰਥ ਬੜਾ ਹਰ ਕਾ ਦਾਸ, ਹਰ ਕੇ ਦਾਸ ਦੀ ਤਾਂ ਉਸ ਤੋਂ ਨਰਾਦਰੀ ਹੋਈ, ਉਹ ਤੀਰਥ ਬੜਾ ਰਹਿ ਗਿਆ। ਜਾਂ ਫਿਰ ਪੰਕਤੀ ਨੂੰ ਕੱਢ ਦਿਓ Guru Granth Sahib ਚੋਂ, ਜਾਂ ਪੰਕਤੀ ਨੂੰ ਕੱਢ ਦਿਓ ਬਾਹਰ। ਉਹ ਮੰਦਰਾਂ ਨੂੰ ਕੀ ਕਿਹਾ? ਜਿੱਥੇ ਨਾ ਹੀ ਹਰ ਕਾ ਨਾਮ ਕਬੀਰ ਕਹਿੰਦਾ, ਆਗ ਲਗਾਏ ਤਿਸ ਧੌਲ ਹਰ।
ਧੌਲ ਹਰ।
ਬੜੇ ਬੜੇ ਚਿੱਟੇ ਮੰਦਰਾਂ ਨੂੰ ਅੱਗ ਲਾ ਦਿਓ, ਅੱਗ ਲੱਗ ਜਾਣੀ ਚਾਹੀਦੀ ਹੈ ਜਿੱਥੇ ਨਾ ਹੀ ਹਰ ਕਾ ਨਾਮ, ਜਿੱਥੇ ਸੱਚ ਦਾ ਪ੍ਰਚਾਰ ਨਹੀਂ ਹੈ।
ਨੌ।
ਬੜੀ ਕੌੜੀ ਗੱਲ ਸੀ, ਗੱਲਾਂ ਸਾਰੀਆਂ ਕੌੜੀਆਂ Gurbani ਦੀਆਂ। ਜੇ ਅੱਜ ਇਹ ਗੱਲ ਦਾ ਪ੍ਰਚਾਰ ਕਰੀਏ ਕੀ ਕੀ ਕਰਨਗੇ? ਧੌਲ ਹਰ ਮੰਦਰ ਤਾਂ ਬਣਾਈ ਜਾਂਦੇ ਨੇ, ਨਾਮ ਕਿੱਥੇ ਹੈ? ਭਲੀ ਸੁਹਾਵੀ ਛਪਰੀ, ਉਹ ਛਪਰੀ ਚੰਗੀ ਹੈ, ਸੁਹਾਵੀ ਹੈ, ਜਿੱਥੇ ਹਰ ਗੁਣ ਗਾਏ ਜਾਂਦੇ ਨੇ।
ਜਹਾਂ ਹਰ ਗੁਣ।
ਅੱਜ ਇਹ ਗੱਲ ਨੂੰ ਅਸੀਂ ਮੰਨਦੇ ਹਾਂ? ਨਹੀਂ ਮੰਨਦੇ। ਪਲਟ ਦਿੱਤੀ ਬਾਣੀ ਸਾਰੀ ਉਹ, ਅਸੀਂ ਅੰਨੇ ਹੋ ਗਏ, ਮਾਇਆ ਨੇ ਅੰਨੇ ਕਰਤੇ। ਇਹ ਸਾਰਾ ਕੁਝ ਸੈੱਟ ਤਾਂ ਆਊਗਾ ਜੇ Gurbani ਨੂੰ ਸਮਝਾਂਗੇ। ਸਾਰਾ ਪੁੱਠਾ ਕਰਨਾ ਪਊਗਾ ਇਹ ਸਭ ਕੁਝ, ਜੋ ਕੁਝ ਹੋ ਗਿਆ ਸਾਰਾ ਹੀ ਪੁੱਠਾ ਕਰਨਾ ਪਊਗਾ ਇਹ। ਗੁਰੂ Nanak ਨੂੰ ਮੰਦਰਾਂ ਵਾਲੇ ਨਹੀਂ ਮੰਨੇ, ਨਹੀਂ ਮੰਨੇ ਤਾਂ ਨਵੇਂ ਉਹਨਾਂ ਨੇ ਨਵੇਂ ਬਣਾ ਲਏ ਮੰਦਰ। ਮੰਦਰ ਤਾਂ ਨਹੀਂ ਸੀ ਬਣਾਏ, ਬਣਾਈਆਂ ਤੇ ਚਾਰ ਸਾਲਾਂ ਦੀ ਪੜ੍ਹਾਈ ਕਰਨ ਦੇ ਸਥਾਨ ਬਣਾਏ ਸੀ, ਪਰ ਪੜ੍ਹਾਈ ਦੇ ਥਾਂ ਮੰਦਰ ਬਣਾਤੇ ਇਹਨਾਂ ਨੇ। ਪੜ੍ਹਾਈ ਛੱਡਤੀ, ਮੰਦਰ ਬਣਾ ਲਏ, ਪੂਜਾ ਦੇ ਸਥਾਨ ਬਣਾ ਲਏ ਗੁਰਦੁਆਰੇ। ਗੁਰਦੁਆਰਾ ਪੂਜਾ ਦਾ ਸਥਾਨ ਨਹੀਂ ਹੁੰਦਾ, ਗੁਰਦੁਆਰਾ ਗਿਆਨ ਵੰਡਣ ਦਾ ਸਥਾਨ ਹੈ, ਗਿਆਨ ਦੇਣ ਦਾ। ਇੱਕ ਕਾਲਜ ਹੈ, ਇੱਕ ਯੂਨੀਵਰਸਿਟੀ ਹੈ, ਇੱਕ ਸਕੂਲ ਹੈ। ਚੜ ਸਾਲ ਹੈ ਗੁਰੂ ਕੀ ਚਾਰ ਸਾਲ। ਚਾਰ ਸਾਲ ਕਹਿੰਦੇ ਨੇ ਜਿੱਥੇ ਸੱਚ ਦੀ ਚਾਟ ਲੱਗਦੀ ਹੈ, ਝੂਠ ਦੀ ਚਾਟ ਲੱਗੀ ਹੋਈ ਹੈ ਨਾ ਸਭ ਨੂੰ। ਸੱਚ ਕੌੜਾ ਲੱਗਦਾ ਨਾ, ਇੱਥੇ ਸੱਚ ਮਿੱਠਾ ਲੱਗਣ ਲੱਗੂ ਗੁਰਦੁਆਰਿਆਂ 'ਚ ਜਾ ਕੇ।
ਆਪਾਂ ਕਹਿੰਦੇ ਇਹਨੂੰ ਚਾਟ ਲਾਤੀ, ਨਿਆਣੇ ਨੂੰ ਟੌਫੀਆਂ ਨੇ ਚਾਟ ਲਾ ਦਿੰਦੇ, ਸਕੂਲ ਨੂੰ ਜਾਂਦੇ ਨੇ ਫਟਾਫਟ ਸੁਬਾਹ ਹੀ। ਘਰ ਦੇ ਟੌਫੀਆਂ ਖਾਣ ਨਹੀਂ ਦਿੰਦੇ, ਸਕੂਲ 'ਚ ਦਿੰਦੇ ਨੇ। ਕਹਿੰਦੇ ਅਸੀਂ ਤਾਂ ਸਕੂਲ ਜਾਣਾ, ਐਤਵਾਰ ਨੂੰ ਵੀ ਜਾਂਦੇ ਨੇ ਸਕੂਲ ਚੱਲੀਏ, ਤੇ ਟੌਫੀਆਂ ਜੋ ਬਣਦੀਆਂ ਨੇ, ਚਾਟ ਲੱਗ ਗਈ ਨਾ। ਕੜਾਹ ਪ੍ਰਸ਼ਾਦ ਵੀ ਗੁਰਦੁਆਰੇ ਚਾਟੇ ਲਾਈ ਹੈ। ਚਾਟ ਸਾਲ ਹੈ, ਸੱਚ ਦੀ ਚਾਟ ਲੱਗਦੀ ਹੈ ਇੱਥੇ। ਜੇ ਸੱਚ ਦੀ ਚਾਟ ਨਹੀਂ ਲੱਗਦੀ ਤਾਂ ਗੁਰੂ ਕੀ ਉਹ ਗੱਲ ਖਤਮ ਹੈ। ਫਿਰ ਫਿਰ ਮੁੱਦਾ ਉਹ ਗੱਲ ਹੀ ਖਤਮ ਕਰਤੀ, ਉਹ ਮਿਸ਼ਨ ਹੀ ਖਤਮ ਕਰਤਾ। ਅੱਜ ਜਿਸ ਮਿਸ਼ਨ ਵਾਸਤੇ ਸਾਰਾ ਕੁਝ ਕੀਤਾ ਸੀ, ਮਿਸ਼ਨ ਤਾਂ ਸਪਾਇਲ ਹੋ ਗਿਆ, ਫਿਰ ਮਿਸ਼ਨ ਤਾਂ ਰਿਹਾ ਹੀ ਨਾ, ਫਿਰ ਸਾਰਾ ਸਿਸਟਮ ਵਿਗਾੜਤਾ। ਇਹ ਤਾਂ ਆਪਰੇਸ਼ਨ ਸਾਰੇ ਦਾ ਹੀ ਹੋਣ ਵਾਲਾ।
ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ।
ਜੇ ਹੋਵੇ ਪੂਰਬ ਲਿਖਿਆ, ਜੇ ਪਹਿਲਾਂ ਪੱਕਾ ਹੀ ਲਿਖਿਆ ਹੋਵੇ ਨਾ ਪੱਥਰ ਤੇ ਹੀ, ਮਨ ਪੱਥਰ ਹੈ, ਮਨ ਦੇ ਉੱਤੇ ਲਿਖਿਆ ਹੋਇਆ ਹੋਵੇ ਫਿਰ ਗੱਲ ਬਣਦੀ ਹੈ। ਜੇ ਮਨ ਕਿਤੇ ਕਾਗਜ਼ ਤੇ ਹੋਰ ਕਿਤੇ ਲਿਖ ਲਵੇ ਨਾ, ਉਹਨੂੰ ਭੁੱਲ ਜਾ। ਇਹ ਪੱਥਰ ਦੇ ਉੱਤੇ ਲਿਖ ਕੇ ਰੱਖੇ, ਪੱਥਰ ਦਾ ਲਿਖਿਆ ਹੋਇਆ ਬਹੁਤ ਔਖਾ ਮਿਲਦਾ, ਤਾਂ ਕਿ ਹਿਰਦੇ ਹੀ ਲਿਖ ਲਿਓ। ਅਸਲ 'ਚ ਚਿੱਤ ਦੇ ਹਿਰਦੇ 'ਚ ਲਿਖਿਆ ਹੋਇਆ ਕੁਛ, ਮਨ ਉਹਨੂੰ ਭੁੱਲ ਗਿਆ, ਵਿਸਰ ਗਿਆ। ਹਰ ਦੇ ਹਿਰਦੇ ਵਿੱਚ ਕੁਛ ਲਿਖਿਆ ਹੋਇਆ, ਮਨ ਉਹਨੂੰ ਭੁੱਲ ਗਿਆ, ਆਪਣੇ ਉਹਦੇ ਨੂੰ ਵਿਛੜ ਗਿਆ। ਉਹ ਉਹਦੇ ਕੋਲ ਜਾਵੇ ਤਾਂ ਦੇਖੇ ਕੀ ਲਿਖਿਆ ਹੋਇਆ। ਉਸ ਗੱਲ ਦਾ ਫਿਕਰ ਹੈ ਅੰਦਰ ਜਿਹੜਾ ਲਿਖਿਆ ਹੋਇਆ, ਉਹ ਕੰਮ ਨਹੀਂ ਅਸੀਂ ਕਰ ਰਹੇ। ਪੈਸਾ ਜਿੰਨਾ ਮਰਜ਼ੀ ਇਕੱਠਾ ਕਰ ਲਓ, ਦੁਨੀਆ 'ਚ ਜਿੱਡਾ ਵੱਡਾ ਨਾਂ ਹੋ ਜਾਏ, ਚਿੰਤਾ ਫੇਰ ਵੀ ਰਹਿੰਦੀ ਹੈ। ਚਿੰਤਾ ਸਮਝੋ ਅੰਦਰ ਵਾਲੇ ਲਿਖੇ ਹੋਏ ਦੀ ਹੈ। ਕੁਝ ਕਰਨ ਆਇਆ ਸੀ, ਕੁਝ ਲੈਣ ਆਇਆ ਸੀ ਬਾਜ਼ਾਰ 'ਚ, ਬਹੁਤ ਕੁਝ ਲੈ ਲਿਆ, ਪਰ ਕੁਝ ਲੈਣ ਆਇਆ ਸੀ ਉਹ ਯਾਦ ਨਹੀਂ। ਕਹਿੰਦਾ ਵੀ ਚੇਤਾ ਨਹੀਂ ਆਉਂਦਾ, ਕੁਝ ਲੈਣ ਆਇਆ ਸੀ। ਉਹ ਕੁਝ ਲੈਣ ਆਇਆ ਸੀ ਜਿਹਦਾ ਚੇਤਾ ਨਹੀਂ, ਪਰੇਸ਼ਾਨ ਉਹ ਗੱਲ ਕਰਦੀ ਹੈ, ਭੁੱਲ ਗਿਆ ਉਹ। ਕੁਝ ਲੈਣ ਆਇਆ ਸੀ ਯਾਦ ਨਹੀਂ, ਸਭ ਕੁਝ ਲੈ ਲਿਆ, ਪਰ ਜਿਹੜਾ ਕੁਝ ਲੈਣ ਆਇਆ ਸੀ ਉਹ ਯਾਦ ਨਹੀਂ, ਚਾਹੇ ਉਹ ਛੋਟੀ ਜਿਹੀ ਚੀਜ਼ ਸੀ। ਉਹ ਫੇਰ ਪਰੇਸ਼ਾਨ ਕਰਦੀ ਹੈ ਉਹ। ਇਹ ਨਾਮ ਲੈਣ ਆਇਆ ਸੀ, ਸੌਦਾ ਬਹੁਤ ਖਰੀਦ ਲਿਆ, ਉਹ ਨਹੀਂ ਖਰੀਦਿਆ, ਇਸ ਗੱਲ ਦੀ ਚਿੰਤਾ ਹੈ। ਜਿਹੜੇ ਨਾਮ ਲੈਂਦੇ ਨੇ, ਨਾਮ ਜਿਹਨਾਂ ਨੂੰ ਪ੍ਰਾਪਤ ਹੋ ਜਾਂਦਾ।